ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਪੱਖਰਵੱਡ, ਜ਼ਿਲ੍ਹਾ ਮੋਗਾ, ਠੀਕ ਹੈ ਜੀ। ਬਾਈ ਕੋਲ ਨੀਲੀ ਰਾਵੀ ਮੀਣੀ ਮੱਝ ਆ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਜੇ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਆ ਤਾਂ ਆਪਣਾ ਨੰਬਰ ਬੈਕ ਸਾਈਡ ਤੇ ਚੱਲਦਾ, ਬਾਕੀ ਆਪਾਂ ਨੋਟ ਵੀ ਕਰ ਲਓ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ, ਠੀਕ ਹੈ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ। ਬਾਕੀ ਬਾਈ ਆਪਣਾ ਫੇਸਬੁੱਕ ਤੇ ਵੀ ਪੇਜ ਆ, ਠੀਕ ਹੈ, ਗੁਰਜੀਤ ਰਾਏ, ਇਹਨੂੰ ਵੀ ਫੋਲੋਵਰ ਕਰਿਆ ਕਰੋ ਤੇ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਪਹਿਲਾਂ ਮਿਲ ਜੇ ਤਾਂ ਤੁਹਾਡੇ ਤੱਕ ਪਹੁੰਚ ਜੇ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਬਰਨਾਲਾ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਬੈਕ ਸਾਈਡ ਤੇ ਚੱਲਦਾ, ਠੀਕ ਹੈ ਜੀ। ਤੇ ਵਧੀਆ ਮੱਝ ਆ, ਬਾਈ ਜੀ ਨਾਲ ਕੰਟੈਕਟ ਕਰੋ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਤੇ ਰਹਿੰਦੇ ਆ ਜੀ ਦਸ ਕੁ ਦਿਨ ਸੂਣ ਦੇ ਲਈ ਤੇ ਦਸ ਕੁ ਦਿਨ ਬਾਕੀ ਆ ਬਾਈ ਕਹਿੰਦਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਜੀਤਾ ਫਾਰਮ ਟੀਵੀ ਬਰਨਾਲਾ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.